ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਹੈ। ਜਿਹੜੇ ਕੋਈ ਭੈਣ ਭਰਾ ਆਪਣੇ ਚੈਨਲ ਉੱਪਰ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ, ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਵੀਰੋ, ਜਿਸ ਵੀ ਵੀਰ ਨੇ ਐਡ ਪਵਾਉਣੀ ਹੈ, 5 ਤੋਂ 7 ਫੋਟੋਆਂ ਤੇ 1 ਤੋਂ 1.5 ਮਿੰਟ ਦੀ ਵੀਡੀਓ ਆਪਾਂ ਨੂੰ ਆ ਨੀਚੇ ਦਿੱਤੇ ਕੰਟੈਕਟ ਨੰਬਰ ਦੇ ਉੱਪਰ ਭੇਜ ਕੇ ਸਾਰੀ ਡਿਟੇਲ ਸਾਂਝੀ ਕਰਕੇ ਵੀਡੀਓ ਪਵਾ ਸਕਦਾ ਹੈ। ਤੇ ਕਿਸਾਨ ਵੀਰੋ, ਅੱਜ ਆਪਣੇ ਕੋਲ ਆਇਆ HMT 5911, model 1982, demand 2.5 lakh ਹੈ। ਕਿਸਾਨ ਵੀਰ ਦਾ ਜਿਹੜਾ ਕੰਟੈਕਟ ਨੰਬਰ ਆ, ਉਹ ਉੱਪਰ ਸ਼ੋਅ ਹੋ ਰਿਹਾ ਹੈ। ਤੁਸੀਂ ਕਿਸਾਨ ਵੀਰ ਨੂੰ ਫੋਨ ਕਰਕੇ ਪਤਾ ਕਰ ਸਕਦੇ ਹੋ। ਅੱਗੇ ਆ ਜਾਂਦਾ ਸਵਰਾਜ 724, ਮਾਡਲ 2011, ਡਿਮਾਂਡ 2,25,000 ਰੁਪਿਆ। ਛੋਟੇ ਕੰਮਾਂ ਦੇ ਲਈ ਟਰੈਕਟਰ ਹੈ ਜਿਹੜਾ ਬਹੁਤ ਵਧੀਆ, ਤੇ ਜਿਹਨੇ ਵੀ ਕਿਸੇ ਨੇ ਭੈਣ ਭਾਈ ਨੇ ਪਰਚੇਜ਼ ਕਰਨਾ, ਉਹ ਨੀਚੇ ਦਿੱਤੇ ਫੋਨ ਦੇ ਉੱਪਰ ਕੰਟੈਕਟ ਕਰਕੇ ਲੈ ਸਕਦਾ ਹੈ। ਫੋਨ ਨੰਬਰ ਕਿਸਾਨ ਵੀਰ ਦਾ ਸ਼ੋਅ ਹੋ ਰਿਹਾ ਹੈ। 724 XM model ਹੈ ਇਹ, ਟੌਪ ਮਾਡਲ ਜਿਹੜਾ 724 ਆਉਂਦਾ ਗਾ। ਛੋਟੇ ਕੰਮਾਂ ਦੇ ਲਈ ਇਹ ਪਹਾੜੇ ਦੇ ਕੰਮਾਂ ਲਈ ਬਹੁਤ ਵਧੀਆ ਟਰੈਕਟਰ ਹੈ। ਤੇ ਅੱਗੇ ਕਿਸਾਨ ਵੀਰੋ ਆ ਜਾਂਦਾ ਆਪਣੇ ਕੋਲ ਨਿਊ ਵਿਸ਼ਕਰਮਾ ਰੀਪਰ, 2019 ਮਾਡਲ ਹੈ। ਫੋਨ ਨੰਬਰ ਕਿਸਾਨ ਵੀਰ ਦਾ ਸ਼ੋਅ ਹੋ ਰਿਹਾ। ਰੀਪਰ ਪੂਰਾ ਸਾਫ਼ ਹੈ, ਵਧੀਆ ਕੰਡੀਸ਼ਨ ਦੇ ਵਿੱਚ ਹੈ। ਜਿਹੜੇ ਕਿਸੇ ਭੈਣ ਭਰਾ ਨੇ ਇਹ ਰੀਪਰ ਖਰੀਦਣਾ ਜਾਂ ਪਰਚੇਜ਼ ਕਰਨਾ, ਸਾਰੀ ਡਿਟੇਲ ਇਹਦੀ ਨੀਚੇ ਦਿੱਤੇ ਨੰਬਰ ਦੇ ਉੱਪਰ, ਕਿਸਾਨ ਵੀਰ ਦੇ ਨੰਬਰ ਦੇ ਉੱਪਰ ਫੋਨ ਕਰਕੇ ਤੁਸੀਂ ਪਤਾ ਕਰ ਸਕਦੇ ਹੋ। ਜਿਹੜੇ ਵੀਰ ਨੇ ਰੀਪਰ ਲੈਣਾ, ਆਪਣੀ ਤਸੱਲੀ ਦੇ ਆਧਾਰ ਤੇ ਰੀਪਰ ਲੈਣਾ। ਤੇ ਹੋਰ ਵੀ ਕਿਸੇ ਵੀਰ ਨੇ ਜੇਕਰ ਐਡ ਪਵਾਉਣੀ ਆ, ਤਾਂ ਉਹਦੀਆਂ ਡਿਟੇਲਾਂ ਸਾਰੀਆਂ ਆਪਾਂ ਨੂੰ ਨੀਚੇ ਦਿੱਤੇ WhatsApp number ਦੇ ਉੱਪਰ ਭੇਜ ਕੇ ਐਡ ਕਰਵਾ ਸਕਦਾ ਹੈ।